ਲੰਨੇਰਾ ਹੋਇਆ ਪਿਆ, ਐਂ ਕਰਦੀ ਆ ਮੈਂ ਨਾਲੇ ਤਾਂ ਲਾਈਟ ਛੱਡ ਦਿੰਨੀ ਆ ਤੇ ਨਾਲੇ ਝਾੜੂ ਲਾ ਲੈਨੀ ਆ, ਤੜਕੇ ਉੱਠ ਕੇ ਨਾ ਲਾਉਣਾ ਪਊਗਾ। ਤੜਕੇ ਤਾਂ ਨਾ ਬਾਹਲੇ ਕੰਮ ਹੋ ਜਾਂਦੇ ਆ, ਮਸਾਂ ਨਿਬੜਦੇ ਆ ਕੰਮ ਹੌਲੀ ਹੌਲੀ, ਐਸ ਵੇਲੇ ਹੀ ਝਾੜੂ ਲਾ ਕੇ ਪੈ ਜੂੰਗੀ। ਲੈ ਕਿੰਨਾ ਕਿੰਨਾ ਰੇਤਾ ਖਿੰਡਿਆ ਪਿਆ।
ਬੂਮਾ ਮਰ ਜਾਣੀ ਨੀ, ਤੈਨੂੰ ਕਿੱਥੇ ਕਿੱਥੇ ਕੀ ਕੀ ਕੰਮ ਸਿਖਾਵਾਂਗੇ।
ਕੀ ਹੋ ਗਿਆ?
ਅੱਛਾ ਝਾੜੂ ਝਾੜੂ ਸੁੱਟ, ਝਾੜੂ ਸੁੱਟ ਇੱਧਰ, ਝਾੜੂ ਸੁੱਟ ਦੇ।
ਕਿਉਂ?
ਤੈਨੂੰ ਮੈਂ ਇੱਕ ਵਾਰੀ ਕਹਿੰਦਾ ਝਾੜੂ ਸੁੱਟ ਦੇ।
ਲੈ ਰੱਖਤਾ।
ਨਾ ਬਾਬਾ ਤਾਂ ਡੇਰੇ 'ਚ ਪਾਠ ਕਰੀ ਜਾਂਦਾ ਤੇ ਤੂੰ ਝਾੜੂ ਮਾਰੀ ਜਾਂਦੀ ਆਂ। ਤੇਰੀ ਮਾਂ ਨੇ ਤੈਨੂੰ ਜਮੀ ਨੀ ਕੁਛ ਸਿਖਾ ਕੇ ਭੇਜਿਆ ਕੁੜੇ?
ਤੇ ਫਿਰ ਬਾਬਾ ਕੀ ਐਂ ਕਹਿੰਦਾਗਾ ਵੀ ਕੰਮ ਨਾ ਕਰਿਆ ਕਰੋ? ਕੰਮ ਤਾਂ ਚੰਗੀ ਗੱਲ ਆ ਜੇ ਤੈਨੂੰ ਪਤਾ ਹੋਵੇ।
ਹੱਥ ਨੇ ਮਾੜਾ ਹੁੰਦਾ ਝਾੜੂ ਲਾਇਆ, ਤੈਨੂੰ ਇੰਨੀ ਵੀ ਨੀ ਮੱਤ ਦਿੱਤੀ।
ਆ ਹੁੰਦਾ ਮਾੜਾ ਕੁਛ ਨਹੀਂ, ਮਾੜਾ ਮੂੜਾ ਹੁੰਦਾ, ਇਹ ਤਾਂ ਐਵੇਂ ਵਹਿਮ ਬਣਾਏ ਹੋਏ ਨੇਗੇ।
ਨਾ ਮੈਨੂੰ ਐਂ ਦੱਸ, ਝਾੜੂ ਤੜਕੇ ਲੱਗਦਾ ਹੁੰਦਾ, ਇਹ ਜਿਹੇ ਵੇਲੇ ਕਿਉਂ ਲਾਉਣੀ ਐ?
ਜੇ ਤੜਕੇ ਤਾਂ ਮੇਰਾ ਟਾਈਮ ਨਹੀਂ ਲੱਗਦਾ ਝਾੜੂ ਲਾਉਣ ਦਾ, ਤਾਂ ਹੀ ਫਿਰ ਹੁਣ ਹੱਥ ਨੇ ਲਾ ਕੇ ਪਾਉਂਗੀ।
ਬੂਮਾ ਮਰ ਜਾਣੀ ਨੀ, ਤੂੰ ਕੰਮ ਮੁਕਾਉਣ ਦੀ ਮਾਰੀ ਵੀ ਤੜਕੇ ਝਾੜੂ ਨਾ ਲਾਉਣਾ ਪਵੇ, ਹੱਥ ਨੇ ਲਾ ਕੇ ਤੜਕੇ ਮੈਂ ਬਾਰਾਂ ਵਜੇ ਉੱਠਾਂ। ਇੱਕ ਤਾਂ ਦੇਖ ਭਾਈ, ਮੈਂ ਤੈਨੂੰ ਦੱਸਾਂ, ਮੈਨੂੰ ਹੋ ਗਏ ਪੰਜ ਦਿਨ, ਮੈਂ ਤੇ ਬੇਬੇ ਚਾਹ ਵੀ ਪੀ ਲੈਂਦੀਆਂ, ਮੈਂ ਤੇ ਬੇਬੇ ਉਹੀ ਗੱਲ ਸਾਰਾ ਵਿਹੜਾ ਵੀ ਸੰਭਰ ਦੇਣੀਆਂ, ਆ ਤਾਈਆਂ ਚਾਚੀਆਂ ਸਾਰੀਆਂ ਆ ਜਾਂਦੀਆਂ ਘਰੇ, ਕੁੜੇ ਬਹੂ ਕਿੱਥੇ ਐ, ਕੁੜੇ ਬਹੂ ਕਿੱਥੇ ਐ?
ਤੇ ਹੋਰ ਹੁਣ
ਤੂੰ ਬਾਰਾਂ ਵਜੇ ਤੱਕ ਸੁੱਤੀ ਰਹਿੰਦੀ ਐ।
ਤੇ ਫਿਰ ਹੁਣ ਮੈਂ ਕੀ ਕਰਾਂ ਜਦੋਂ ਮੇਰੀ ਜਾਗ ਹੀ ਨਹੀਂ ਖੁੱਲਦੀ ਤੜਕੇ?
ਹੁਣ ਇਹ ਤੇਰੇ ਸਹੁਰੇ ਨੇ ਭਾਈ, ਤੇਰੇ ਪੇਕੇ ਨਹੀਂ, ਮੈਂ ਤੈਨੂੰ ਦੱਸਾਂ।
ਚਾਹੇ ਸਹੁਰੇ ਹੋਣ ਚਾਹੇ ਪੇਕੇ ਹੋਣ, ਨੀਂਦ ਤਾਂ ਬੰਦੇ ਨੂੰ ਓਨੀ ਆਊਗੀ।
ਫਿਰ ਨੀਂਦ ਤਾਂ ਹੁਣ ਉਹੀ ਗੱਲ, ਉੱਠਣ ਸਿੱਖ। ਮੈਂ ਤੈਨੂੰ ਦੱਸਾਂ, ਹੁਣ ਤਾਂ ਮੈਂ ਦਸ ਦਿਨ ਲਾ ਕੇ ਜਾਊਂਗੀ, ਹੁਣ ਤਾਂ ਮਾੜਾ ਮੋਟਾ ਮੈਂ ਤੈਨੂੰ ਬੱਲ ਦੇਈ ਜਾਨੀ ਆਂ, ਦੱਸੀ ਜਾਨੀ ਆਂ ਕੰਮ, ਮਗਰੋਂ ਨਾ ਬੁੜੀਆਂ ਲਾ ਲਾ ਉਂਗਲਾਂ ਤੈਨੂੰ ਤੇ ਬੇਬੇ ਨੂੰ ਐ ਲੜਾਈ ਜਾਇਆ ਕਰਨਗੀਆਂ, ਦੋਨੇ ਅੜੀ ਜਾਇਆ ਕਰਿਓ।
ਲੈ ਮੈਂ ਤਾਂ ਕੋਈ ਨਹੀਂ ਲੜਦੀ ਬੇਬੇ ਨਾਲ, ਐਡੀ ਕਮਲੀ ਨਹੀਂ ਹੈਗੀ ਮੈਂ ਵੀ ਬਗੈਰ ਗੱਲ ਤੋਂ ਲੜੀ ਜਾਊਂਗੀ।
ਹਾਂ,
ਨਾਲੇ ਜਿੰਨੇ ਦਿਨ ਤੂੰ ਰਹੇਂਗੀ
ਆ ਜੇ ਕਿਤੇ ਤੈਨੂੰ ਬੇਬੇ ਝਾੜੂ ਲਾਉਂਦੀ ਦੇਖ ਲੈਂਦੀ ਨਾ, ਆ ਤੁਹਾਡਾ ਸੱਸ ਨੂੰ ਆਂਦਾ ਹੁਣੀ ਕਲੇਸ਼ ਪੈ ਜਾਂਦਾ ਹੱਥ ਵੇਲੀ।
ਕਿਧਰੇ ਨੀ ਕਲੇਸ਼ ਪੈਂਦਾ, ਤੂੰ ਹੀ ਆਖੀ ਜਾਂਦੀ ਆ, ਬੇਬੇ ਨੇ ਤਾਂ ਕਦੇ ਆਖਿਆ ਨਹੀਂ ਹੈਗਾ ਮੈਨੂੰ।
ਹਾਂ, ਉਹ ਤਾਂ ਮੈਂ ਦੇਖ ਲਿਆ। ਚੱਲ ਆਟਾ ਗੁੰਨ, ਰੋਟੀਆਂ ਪਕਾ। ਜਿਹੜੇ ਲੈ ਪਾਠ ਤਾਂ ਕਰੀ ਜਾਂਦਾ ਡੇਰੇ ਵਾਲਾ ਬਾਬਾ, ਹਜੇ ਰੋਟੀ ਦਾ ਵੇਲੇ ਨਹੀਂ, ਹੱਥ ਨੇ ਰੋਟੀ ਲੈਣ ਆਉਂਦਾ ਹੁੰਦਾ ਡੇਰੇ ਵਾਲਾ, ਰੋਟੀ ਪਾਉਣੀ ਹੁੰਦੀ ਆ ਉਹਨੂੰ।
ਐਡੀ ਛੇਤੀ ਕੀ ਆ ਰੋਟੀ ਪਕਾਉਣ ਨੂੰ? ਫਿਰ ਸਬਜ਼ੀ ਤਾਂ ਹੈ ਨੀ ਗੀ, ਕੱਲੀ ਰੋਟੀ ਦਾ ਉਹ ਕੀ ਕਰਾਊਗਾ?
ਸਬਜ਼ੀ ਬਣਾਈ ਨਹੀਂ ਅਜੇ ਤੱਕ?
ਤੇ ਨਾ ਵੀ ਸਬਜ਼ੀ ਹੈ ਹੀ ਨਹੀਂ, ਮੈਂ ਕਾਹਦੀ ਬਣਾਵਾਂ?
ਉਹ ਮੈਂ ਮਰ ਜਾਣੀ ਨੀ, ਤੂੰ ਝਾੜੂ ਲਾਉਣ ਤਾਂ ਹੋ ਗਈ ਆ। ਮੈਂ ਤਾਂ ਮਾੜੇ ਤਾਏ ਕੇ ਘਰੇ ਵਗ ਗਈ, ਮੈਂ ਕਹਿੰਦਾ ਸਬਜ਼ੀ ਹੁਣ ਇੰਨੇ ਦਿਨ ਹੋ ਗਏ ਭਾਈ, ਹੁਣ ਤਾਂ ਸਿੱਖ ਲੈ।
ਗੋਭੀ ਲਿਆਂਦੀ ਸੀਗੀ ਬੇਬੇ ਨੇ, ਇੱਥੇ ਕੰਧ ਤੇ ਪਈ ਸੀ, ਉਹਨੂੰ ਮੈਂ ਖਾ ਗਈ, ਹੁਣ ਮੈਂ ਕੀ ਕਰਾਂ?
ਬੂਮਾ ਮਰ ਜਾਣੀ, ਮੈਂ ਇਸ ਕਿੱਧਰੋਂ ਆ ਗਈ, ਆਪਣੇ ਤਾਂ ਮੈਸੇ ਨਹੀਂ।
ਮੈਂ ਇਸ ਤਾਂ ਖੁੱਲੀ ਫਿਰਦੀ ਸੀ ਇਧਰੋਂ ਤਾਏ ਕੇ ਵਾਲੀ।
ਅੱਛਾ, ਤਾਏ ਕੀ ਮੈਂ ਆ ਕੇ ਗੋਭੀ ਵੀ ਖਾ ਗਈ।
ਤੇ ਹੋਰ ਹੁਣ
ਨਾ ਹੁਣ ਫਿਰ ਮੈਂ ਇਹਦੇ ਢਿੱਡ ਚ ਤਾਂ ਗੋਭੀ ਨਿਕਲਦੀ ਨਹੀਂ। ਐ ਕਰ ਭਾਈ, ਗੰਡੇ ਦੀ ਚਟਣੀ ਕੁੱਟ ਲਾ ਪਈਆਂ ਤਿੰਨ ਜਾਣੇ ਆਪਣੇ, ਹੋਰ ਕੌਣ ਹੈ? ਕੁਛ ਨਹੀਂ ਕਹਿੰਦੀ ਹੁਣ ਉਹੀ ਗੱਲ, ਜੇ ਬੇਬੇ ਬੋਲਣ ਲੱਗੀ ਨਾ, ਬੇਬੇ ਬੋਲੂਗੀ, ਬੇਬੇ ਲੜੂਗੀ, ਬੇਬੇ ਨੂੰ ਮੈਂ ਤਾਏ ਕੇ ਘਰੋਂ ਲਿਆ ਦੂੰ ਦਾਲ ਦੀ ਕੌਲੀ।
ਦੇਖ ਮੇਰੀ ਗੱਲ ਸੁਣ,
ਕਰ ਲੈ ਚਟਣੀ ਗੰਡੇ ਦੀ।
ਆਪਾਂ ਐਂ ਕਰਦੇ ਆਂ, ਆਪਾਂ ਚੌਲ ਬਣਾ ਲੈਨੇ ਆ।
ਹਾਂ ਭਾਈ, ਕੁਛ ਮਰਜ਼ੀ ਖਵਾ, ਚੌਲ ਖਵਾ, ਕੁਛ ਮਰਜ਼ੀ ਖਵਾ, ਮੇਰਾ ਤਾਂ ਕਿਵੇਂ ਨਾ ਕਿਵੇਂ ਢਿੱਡ ਭਰਦੀ। ਮੈਂ ਤੈਨੂੰ ਦੱਸਾਂ, ਮੈਂ ਤਾਂ ਭਾਈ ਮੇਰਾ ਤਾਂ ਇੰਝ ਹੀ ਕਰਦਾ, ਮੈਂ ਤੇਰੇ ਬਾਈ ਨੂੰ ਫੋਨ ਕਰ ਜਾਂ ਵੀ ਮੈਨੂੰ ਤਾਂ ਆ ਕੇ ਲੈ ਜਾ। ਭਾਈ ਮੈਥੋਂ ਤਾਂ ਨਹੀਂ ਤੂੰ ਕੰਮ ਸਿੱਖਦੀ, ਮੈਂ ਤਾਂ ਬਹੁਤ ਜ਼ੋਰ ਲਾ ਲਿਆ ਤੈਨੂੰ ਸਮਝਾ ਸਮਝਾ ਕੇ।
ਫੋਨ ਤਾਂ ਤੈਨੂੰ ਮੈਂ ਦੇ ਦਿੰਨੀ ਆ, ਤੂੰ ਲਾ ਲਾ ਬਾਈ ਨੂੰ, ਵਗ ਜਾ ਜੇ ਜਾਣਾ ਤਾਂ।
ਅੱਛਾ, ਹੁਣ ਤੂੰ ਮੈਨੂੰ ਐ ਆਖੇਂਗੀ ਵੀ ਤੂੰ ਵਗ ਜਾ।
ਨਹੀਂ, ਮੈਂ ਤਾਂ ਊਂ ਕਹਿਣੀ ਆ।
ਮੇਰੇ ਮੇਰੇ ਪੇਕਿਆਂ ਦਾ ਘਰ ਹੈ, ਮੈਂ ਤੈਨੂੰ ਦੱਸਾਂ, ਤੂੰ ਮੈਨੂੰ ਕਹਿ ਨਹੀਂ ਸਕਦੀ ਵਗ ਜਾ, ਮੈਂ ਤਾਂ ਆਵਦੀ ਮਰਜ਼ੀ ਨਾਲ ਜਾਊਂ।
ਲੈ ਤੂੰ ਤਾਂ ਆਪ ਹੀ ਆਖੀ ਜਾਨੀ ਆ ਵੀ ਮੈਂ ਜਾਣਾ, ਮੈਂ ਕਦੋਂ ਕਿਹਾ ਤੈਨੂੰ?
ਚੱਲ ਅੜੀਏ, ਜਾ ਕੇ ਆਟਾ ਗੁੰਨ, ਨਹੀਂ ਚਟਣੀ ਕਰ ਗੰਢੇ ਦੀ। ਕਿੱਥੇ ਲਹੂ ਪੀਤਾ ਬਾ ਨਹੀਂ ਕਿ ਨਵੀਂ ਬਹੂ ਨੂੰ ਕੰਮ ਸਿਖਾ ਦਿਓ। ਉਹੀ ਗੱਲ, ਕੰਮ ਕੀ ਸਿਖਾ ਕੇ ਕਰੀਏ? ਇੱਕ ਮੱਤ ਦਿੰਨੀ ਆ ਤੇ ਦੋ ਪੁੱਠੇ ਕੰਮ ਕਰ ਦਿੰਦੀ ਆ। ਜਦੋਂ ਨੂੰ ਮੈਂ ਮੁੜ ਕੇ ਆਉਣੀ ਆ, ਉਦੋਂ ਨੂੰ ਕੁਛ ਨਹੀਂ ਕੁਛ ਹੋਰ ਹੀ ਕਰ ਦਿੰਦੀ ਆ। ਇਹਨੇ ਤਾਂ ਮੇਰਾ ਲਹੂ ਪੀ ਲਿਆ। ਮੇਰਾ ਤਾਂ ਰੋਜ਼ ਸਿਰ ਦੁਖਣ ਲੱਗ ਜਾਂਦਾ ਆਥਣੇ, ਰਾਤ ਨੂੰ ਮੈਨੂੰ ਨੀਂਦ ਨਹੀਂ ਆਉਂਦੀ। ਘਰ ਦਾ ਉਹੀ ਗੱਲ, ਪਤਾ ਨਹੀਂ ਕੀ ਹਾਲ ਹੋਊਗਾ ਹੈ ਪਸ਼ੂ ਪਸਾਰੇ ਦਾ। ਮੇਰੀ ਬੇਬੇ ਤੈਨੂੰ ਵਿਚਾਰੀ ਤੋਂ ਕੱਲੀ ਤੋਂ ਲੋਟ ਆਉਂਦਾ, ਮੈਂ ਇਹਦੇ ਨਾਲ ਮੱਥਾ ਮਾਰੀ ਨੇ, ਮੈਂ ਤਾਂ ਮੱਥਾ ਮਾਰ ਮਾਰ ਹੰਬੀ ਪਈਆਂ। ਜੇ ਇਹਨੂੰ ਆਖਿਆ ਤੜਕੇ ਭਈ ਸਿਰ ਵਾਹ ਕੇ ਗੁੱਤ ਕਰ ਲਾ, ਕਹਿੰਦੀ ਮੈਂ ਤਾਂ ਕਦੇ ਗੁੱਤ ਹੀ ਨਹੀਂ ਕਰੀ, ਮੈਂ ਤਾਂ ਇਹੀ ਰਬੜੀ ਚੜਾਉਣੀ ਹੁੰਦੀ ਆ, ਮੈਂ ਤਾਂ ਗੁੱਤ ਕਰਨੀ ਨਹੀਂ ਆਉਂਦੀ। ਮੈਂ ਇਹਨੂੰ ਕੀ ਕੀ ਸਿਖਾ ਕੇ ਜਾਵਾਂ, ਕਿਹੜੀ ਕਿਹੜੀ ਮੱਤ ਦੇਵਾਂ? ਬੇਬੇ ਨੂੰ ਕਹਿੰਦੀ ਆ ਭਈ ਮਾੜਾ ਮੋਟਾ ਤੂੰ ਮੱਥਾ ਮਾਰ ਆਪਦੀ ਨੂੰਹ ਨਾ, ਮੈਥੋਂ ਨਹੀਂ ਹੁਣ ਵੱਜਦਾ। ਜੇ ਕਿਸੇ ਨੂੰ ਬਾਹਰ ਪਤਾ ਲੱਗ ਗਿਆ ਵੀ ਇਹ ਬਹੂ ਇਹਨਾਂ ਦੀ ਕੰਮ ਨਹੀਂ ਜਾਣਦੀ, ਲੋਕ ਉਹੀ ਗੱਲ ਤਰਾਹ ਤਰਾਹ ਕਰਨਗੀਆਂ। ਅਗਲਾ ਆਖੂ ਵੀ ਇਹ ਇਕੱਲੀ ਪੜ੍ਹੀ ਐ, ਡੱਕਾ ਤੋੜਨੀ ਨਹੀਂ ਜਾਣਦੀ ਜਮਾਂ।
ਕਦੋਂ ਦੀ ਗਈਆਂ ਮੈਂ ਤਾਂ ਪਿੰਡ 'ਚ, ਤੇ ਮੈਂ ਤਾਂ ਸਗੋਂ ਭੁੱਖ ਲੱਗਿਆ ਈ ਉੱਥੇ ਤੁਰੀ ਫਿਰਦੀ ਨੂੰ ਵੀ। ਤੇ ਹੁਣ ਤਾਂ ਰੋਟੀ ਬਣਾ ਲਈ ਹੂ ਰਾਜਵੀਰ ਨੇ। ਬਲਾਈ ਸੋਹਣੀ ਤਾਂ ਗੋਭੀ ਪਈ ਸੀ, ਮੈਂ ਤਾਂ ਬਾਹਲੀ ਸੋਹਣੀ ਗੋਭੀ ਲੈ ਕੇ ਦੇ ਕੇ ਗਈ ਸੀ ਇਹਨੂੰ ਰਾਜਵੀਰ ਨੂੰ। ਕੁੜੇ ਰਾਜਵੀਰ, ਰੋਟੀ ਬਣਾ ਲਈ?
ਬੇਬੇ ਰੋਟੀ ਰੋਟੀ ਹਜੇ ਕਿੱਥੇ, ਹਜੇ ਤਾਂ ਮੈਂ ਚਟਣੀ ਕੁੱਟਦੀ ਆ।
ਤੇ ਤੇ ਆ ਕੀ ਕਰੀ ਜਾਨੀ ਆ ਹੁਣ ਤੂੰ?
ਇਹ ਮੈਂ ਗੰਢਿਆਂ ਦੀ ਚਟਣੀ ਬਣਾਉਣੀ ਆ।
ਚਟਨੀ?
ਤੇ ਹੋਰ ਹੁਣ
ਆਈ ਸੀ ਬੇ ਚਟਨੀ ਭਾਈ ਹੁਣ ਆਥਣੇ।
ਤੇ ਹੋਰ ਹੁਣ ਬੇਬੇ ਰੋਟੀ ਕਾਹਦੇ ਨਾਲ ਖਾਵਾਂਗੇ?
ਤੇ ਉਹ ਰੋਟੀ ਆਪਾਂ ਖਾਵਾਂਗੇ ਗੋਭੀ ਦੀ ਦਾਲ ਨਾਲ।
ਗੋਭੀ ਦੀ ਦਾਲ ਨਹੀਂ ਬਣਾਉਂਦੇ ਆਪਾਂ, ਦੀਦੀ ਨੇ ਕਿਹਾ, ਕਹਿੰਦੀ ਮੈਨੂੰ ਤਾਂ ਗੋਭੀ ਨਾਲ ਪਤਾ ਨਹੀਂ ਕੀ ਹੋ ਜਾਂਦਾ, ਤੇਜ਼ਾਬ ਬਣ ਜਾਂਦਾ, ਗੋਭੀ ਦੀ ਸਬਜ਼ੀ ਨੇ ਬਣਾਈ, ਉਹ ਕਹਿੰਦੀ ਚਟਣੀ ਬਣਾ ਲਾ।
ਚਲ ਕੋਈ ਨਾ, ਫੇਰ ਤੇਰੀ ਦੀਦੀ ਨਾ ਖਾਊਗੀ, ਉਹਨੂੰ ਮੈਂ ਤੇਰੇ ਤਾਈ ਕੋਲ ਲਿਆ ਦੂੰਗੀ ਤੇ ਆਪਾਂ ਗੋਭੀ ਨਾਲ ਖਾ ਲਾਂਗੇ।
ਬੇਬੇ ਗੋਭੀ ਤਾਂ ਹੈ ਹੀ ਨਹੀਂ, ਪਤਾ ਨਹੀਂ ਕਿੱਧਰ ਭੱਗ ਗਈ ਗੋਭੀ ਤਾਂ।
ਤੂੰ ਕਿੱਧਰ ਵਗ ਗਈ ਗੋਭੀ ਦਾ ਕੀ ਭਾਈ ਪੈਰ ਲਾ ਗਿਆ ਕਿੱਧਰ ਜਾਣ ਨੂੰ? ਗੋਭੀ ਘਰੀ ਐ।
ਕਿਹਨੂੰ ਫੜਾ ਕੇ ਗਈ ਸੀ ਬੇਬੇ ਤੂੰ ਗੋਭੀ?
ਮੈਂ ਇੱਥੇ ਧਰ ਕੇ ਗਈ ਆਂ ਕੰਧੋਲੀ ਤੇ ਭਾਈ ਲੈ ਕੇ ਭਾਈ ਤੋਂ।
ਇੱਥੇ ਤਾਂ ਮੈਨੂੰ ਪਤਾ ਨਹੀਂ ਬੇਬੇ ਕਿੱਧਰ ਗਈ, ਇੱਥੇ ਤਾਂ ਮੈਂ ਫਿਰਦੀ ਸੀਗੀ।
ਮੈਂ ਇਸ ਫਿਰਦੀ ਸੀ, ਫਿਰ ਮੈਂ ਇਸ ਕੀ ਗੋਭੀ ਦੇਖਣ ਆਈ ਸੀ ਵੀ ਗੋਭੀ ਪਈ ਐ।
ਤੇ ਹੋਰ ਹੁਣ ਪਤਾ ਨਹੀਂ ਬੇਬੇ ਮੈਨੂੰ ਤਾਂ ਮੈਨੂੰ ਤਾਂ ਦੀਦੀ ਨੇ ਆਖਿਆ ਉਸੇ ਨਾਲ ਹੀ ਜਾ ਕੇ ਗੱਲ ਕਰ ਲਾ। ਮੈਂ ਤਾਂ ਨਾ ਗੰਢਿਆਂ ਦੀ ਚਟਣੀ ਬਣਾਉਣੀ ਆ।
ਚਟਨੀ ਬਣਾਉਣੀ ਆ, ਦੇਖ ਲਾ ਭਾਈ, ਉਹੀ ਗੱਲ ਵਾਂਗੂ ਮੈਂ ਗੋਭੀ ਲੈ ਕੇ ਧਰ ਕੇ ਗਈ ਆ। ਹੁਣ ਤੂੰ ਸਬਜ਼ੀ ਬਣਾ ਲੈਂਦੀ ਉਹਦੀ, ਆਪਾਂ ਰੋਟੀ ਖਾ ਲੈਂਦੀਆਂ।
ਰੋਟੀ ਤਾਂ ਬਣ ਜੂਗੀ ਕੋਈ ਨਹੀਂ।
ਮੈਂ ਤਾਂ ਬਾਹਰੋਂ ਕਾ ਐਂ ਕਰਦੀ ਆਈ ਆ ਉਹਦੇ ਮਨ ਚ, ਮੈਂ ਕਿਹਾ ਚਲੋ ਗੋਭੀ ਦੀ ਸਬਜ਼ੀ, ਮੈਂ ਕਿਹਾ ਸੁੱਕੀ ਸੁੱਕੀ ਨਾ ਬਾਹਲੀ ਸੋਹਣੀ ਬਣਾਊ ਰਾਜਵੀਰ, ਤੇ ਮੈਂ ਕਿਹਾ ਮੈਂ ਤਾਂ ਜਾ ਕੇ ਤਿੰਨ ਚਾਰ ਰੋਟੀਆਂ ਖਾ ਜੂੰਗੀ।
ਸੁੱਕੀ ਸੁੱਕੀ ਬੇਬੇ?
ਤੇ ਹੋਰ ਗੋਭੀ ਦੀ ਸਬਜ਼ੀ ਤਾਂ ਬਾਹਲੀ ਸੋਹਣੀ ਬਣਦੀ ਐ ਸੁੱਕੀ ਸੁੱਕੀ ਧਨੀਆ ਪਾ ਕੇ।
ਹੂੰ, ਮੈਂ ਤੈਨੂੰ ਸੁੱਕੀ ਸੁੱਕੀ ਚਟਣੀ ਬਣਾ ਕੇ ਦਿਖਾਉਣੀ ਆ ਗੰਢਿਆਂ ਦੀ, ਤੂੰ ਖਾ ਕੇ ਦੇਖੀ, ਤੂੰ ਤਾਂ ਸਬਜ਼ੀ ਭੁੱਲ ਜਾਏਂਗੀ।
ਚਟਨੀ ਕੋਈ ਨਹੀਂ ਖਾਂਦਾ, ਮੈਂ ਦੱਸਾਂ ਗੱਲ, ਚਟਨੀ ਤੇਰੀ ਦੀਰੇ ਵੀ ਨਹੀਂ ਖਾਣੀ, ਮੈਂ ਦੱਸਾਂ ਗੱਲ, ਆਏ ਨਹੀਂ ਪਤਾ ਕੁੰਡਾ ਚਲਾ ਕੇ ਮਾਰੇ ਆਪਣਾ।
ਨਹੀਂ ਮਾਰਦੀ ਕੁੰਡਾ ਚਲਾ ਕੇ, ਉਸੇ ਨੇ ਕਿਹਾ ਮੈਨੂੰ ਤਾਂ। ਹੁਣ ਮੈਂ ਕਿਹਦੀਆਂ ਕਿਹਦੀਆਂ ਡਿਮਾਂਡਾਂ ਪੂਰੀਆਂ ਕਰਾਂ?
ਟਮਾਟਰ ਬਾਈ ਫਿਰ ਹੁਣ ਜਦ ਜੇ ਫਿਰ ਗੋਭੀ ਨਹੀਂ ਸੀ, ਫਿਰ ਕਾਸੇ ਦੀ ਹੋਰ ਧਰ ਲੈਂਦੀ।
ਹੋਰ ਮੈਂ ਕਾਹਦੀ ਬਣਾ ਲਾਂ ਬੇਬੇ? ਗੰਢੇ ਨੇ ਆਪਣੇ ਤਾਂ ਇਕੱਲੇ ਘਰੇ।
ਚਟਨੀ ਨਾਲ ਕੋ- ਚਟਨੀ ਨਾਲ ਕੋਈ ਨਹੀਂ ਰੋਟੀ ਲੰਘਦੀ, ਮੈਂ ਤੈਨੂੰ ਦੱਸਾਂ ਗੱਲ।
ਨਾ ਮੈਨੂੰ ਤਾਂ ਫਿਰ ਪਤਾ ਨਹੀਂ ਹੈਗਾ, ਜਾ ਕੇ ਦੀਦੀ ਨੂੰ ਪੁੱਛ ਲੈ।
ਕੀ ਭਾਈ ਦੀਦੀ ਨੂੰ ਪੁੱਛ ਲਾ, ਦੀਦੀ ਵੀ ਤੇਰੇ ਵਰਗੀ ਹੋ ਰਹੀ ਐ, ਪੰਜ ਦਿਨ ਆਈ ਨੂੰ ਹੋ ਗਏ, ਹਜੇ ਉਹਨੂੰ ਵੀ ਨਹੀਂ ਆਪਣੇ ਘਰ ਦਾ ਭੇਤ ਆਇਆ, ਤੈਨੂੰ ਤਾਂ ਆਉਣਾ ਹੀ ਕੀ ਹੈਗਾ।
ਚੰਗਾ ਬੇਬੇ, ਮੈਂ ਤਾਂ ਕੰਮ ਕਰਦੀ ਆ, ਹੁਣ ਮੈਨੂੰ ਲੇਟ ਨਾ ਕਰਾ, ਮੈਂ ਤਾਂ ਪਹਿਲੀ ਵਾਲਾ ਲੇਟ ਹੋ ਰਹੀ ਆ ਕੰਮ ਤੋਂ।
ਲੇਟ ਤਾਂ ਭਾਈ ਹੋਈ ਪਈਆਂ ਹੁਣ, ਹੋਰ ਕੀ ਹੁਣ ਐਡੂ ਉੱਤੇ ਹੋਰ ਲੇਟ ਹੋਵੇਂਗੀ।
ਨਾ ਬੇਬੇ, ਹਲਦੀ ਪਾ ਦਾਂ ਇਹ ਚ ਥੋੜੀ ਜੀ?
ਹਲਦੀ?
ਤੇ ਹੋਰ ਹੁਣ?
ਚਟਨੀ 'ਚ ਹਲਦੀ ਪਾਵੇਂਗੀ? ਭਾਈ ਤੂੰ ਕੁਝ ਜਾਣਦੀ ਐ ਕਿ ਨਾ ਜਾਣਦੀ ਐ?
ਬੇਬੇ, ਸਬਜ਼ੀ 'ਚ ਤਾਂ ਹਲਦੀ ਪੈਂਦੀ ਆ, ਚਟਨੀ 'ਚ ਨਹੀਂ ਪਾ ਸਕਦੇ?
ਨਾ ਭਾਈ ਨਾ, ਤੁਸੀਂ ਉੱਥੇ ਭਾਈ ਪਾਉਂਦੇ ਹੁੰਦੇ ਤੇਰੇ ਪਿੰਡ?
ਬੇਬੇ, ਮੈਨੂੰ ਤਾਂ ਪਤਾ ਨਹੀਂ ਪਾਉਂਦੇ ਹੁੰਦੇ ਸੀ ਕਿ ਨਹੀਂ, ਮੈਨੂੰ ਤਾਂ ਲੱਗਦਾ ਪਾਉਂਦੇ ਹੁੰਦੇ ਸੀ।
ਨਾ ਤੂੰ ਨਾ ਤੂੰ ਕਿਤੇ ਉੱਥੇ ਭਾਈ ਸਬਜ਼ੀ ਧਰੀ ਨੀ ਜਾਂ ਕਿਤੇ ਚਟਨੀ ਕੁੱਟੀ ਨੀ?
ਮੈਂ ਨਹੀਂ ਕਦੇ ਕੁੱਟੀ ਕੁੱਟੀ, ਮੇਰੀ ਤਾਂ ਬੇਬੇ ਕੁੱਟ ਕੇ ਰੱਖਦੀ ਹੁੰਦੀ ਸੀਗੀ।
ਕੀ ਭਾਈ ਤੈਨੂੰ ਕੀ ਕੀ ਕਹਿ ਕੇ ਸਿਖਾਵਾਂਗੇ ਰਾਜਵੀਰ, ਸੁੱਖ ਨਾਲ ਐਡੀ ਤੂੰ ਮਟਿਆਰ ਹੈਗੀ, ਕੋਈ ਤੂੰ ਨਿਆਣੀ ਤਾਂ ਹੈ ਹੀ ਨੀ ਗੀ ਵੀ ਜਮਾਨ ਕੋਈ ਤੂੰ ਮੁੱਢੋਂ ਹੀ ਨਿਆਣੀ ਹੈਗੀ।
ਫਿਰ ਹੁਣ ਮੈਨੂੰ ਦੱਸ, ਹਲਦੀ ਪਾਵਾਂ ਕਿ ਨਾ ਪਾਵਾਂ?
ਹਲਦੀ ਨੀ ਪੈਂਦੀ ਹੁੰਦੀ ਐ ਕਿ ਚਟਨੀ ਚ, ਚਟਨੀ ਤਾਂ ਨੂਨ ਤੇ ਮਿਰਚਾਂ ਹੀ ਪੈਣਗੀਆਂ।
ਅੱਛਾ, ਨੂਣ ਤੇ ਮਿਰਚਾਂ ਤੇ ਮਸਾਲਾ, ਤਿੰਨ ਚੀਜ਼ਾਂ ਪੈਣਗੀਆਂ।
ਮਸਾਲਾ ਵੀ ਪਾਵੇਂਗੀ? ਕਾ ਤੂੰ ਸਬਜ਼ੀ ਬਣਾਉਣੀ ਆ ਮਸਾਲਾ ਪਾਉਣ ਨੂੰ?
ਅੱਛਾ, ਕੱਲੀਆਂ ਮਿਰਚਾਂ ਤੇ ਨੂਣ ਪਊਗਾ?
ਨਾ ਤੂੰ ਕਿਤੇ ਭਾਈ ਜਾਣ ਕੇ ਤਾਂ ਨੀ ਸਾਨੂੰ ਉਹ ਕਰੀ ਜਾਂਦੀ ਵੀ ਆਪੇ ਧਰ ਲਿਆ ਕਰੂਗੀ ਬੁੜੀ ਸਬਜ਼ੀ।
ਨਹੀਂ ਬੇਬੇ, ਮੈਨੂੰ ਤਾਂ ਬਾਹਲਾ ਸ਼ੌਂਕ ਆ ਕੰਮ ਕਰਨ ਦਾ। ਚੱਲ ਮੈਂ ਤੈਨੂੰ ਕੁੱਟ ਕੇ ਨਾ ਚਟਣੀ ਤੇ ਦਿਖਾਉਣੀ ਆ ਵੀ ਕਿਵੇਂ ਬਣੀ। ਜਾਂ ਤੂੰ ਇਹਨੇ ਦੀਦੀ ਕੋਲੇ ਵਗ ਜਾ, ਉਹਦੀ ਸੁਣ ਲੈ ਗੱਲ।
ਚੰਗਾ ਫਿਰ ਮੈਂ ਜਾਂਦੀ ਆ, ਸੁਣਦੀ ਆ, ਪੁੱਛਦੀ ਆ ਵੀ ਗੋਭੀ ਕਿੱਧਰ ਗਈ ਉਹਨੂੰ ਹਰਪ੍ਰੀਤ ਨੂੰ, ਤੇ ਤੂੰ ਕਹਿੰਦਾ ਵਧੀਆ ਬਣਾ ਲਾ ਚੰਗਾ ਚਟਨੀ।
ਚੰਗਾ ਬੇਬੇ। ਲੈ ਹੁਣ ਬੇਬੇ ਨੂੰ ਕੀ ਪਤਾ ਵੀ ਗੋਭੀ ਮੈਂਸ ਖਾ ਗਈ, ਦੱਸ ਤਾਂ ਦਿੱਤਾ, ਗੱਲ ਬੁੱਝੀ ਨਹੀਂ ਹੈਗੀ। ਮੈਂ ਕਿਹਾ ਤਾਂ ਸੀਗਾ ਵੀ ਭਾਈ ਇੱਥੇ ਮੈਂਸ ਫਿਰਦੀ ਸੀਗੀ, ਇਹਨੇ ਤਾਂ ਮੇਰੀ ਗੱਲ ਹੀ ਨਹੀਂ ਸੁਣੀ। ਚੱਲ ਆਪੇ ਦੀਦੀ ਦੱਸ ਦੂਗੀ, ਮੈਨੂੰ ਕੀ ਆ, ਮੈਂ ਤਾਂ ਚਟਨੀ ਕੁੱਟ ਕੇ ਰੱਖ ਦਿੰਨੀ ਆ।
ਉਹ ਮੈਂ ਮਰ ਜਾ, ਤਾਏ ਕੀਆਂ ਤਾਂ ਹਜੇ ਟਾਈਮ ਲੱਗੂ ਦਾਲ ਨੂੰ। ਉਹ ਮੇਰੀ ਮਾਂ ਤਾਂ ਆਪ ਆਈ ਫਿਰਦੀ ਏ। ਤੂੰ ਕਿਤੇ ਇਹਨੇ ਨਾ ਕਿਤੇ ਰਾਜਵੀਰ ਨੂੰ ਕੁਛ ਕਹਿਤਾ ਹੋਵੇ, ਕਮਲੀ ਨੇ ਇਹਦੇ ਕੋਲ ਖਬਰ ਕੀ ਕੀ ਥੱਪਣੇ ਥੱਪੇ ਹੋਣਗੇ, ਕੀ ਦੱਸਿਆ ਹੋਊਗਾ, ਕਿਤੇ ਸੱਸ ਨੂੰ ਹਾਂ ਨਾ ਲੜ ਪਣ। ਉਹੀ ਗੱਲ, ਮੈਨੂੰ ਤਾਂ ਫਿਕਰ ਰਹਿੰਦੀ ਹੈਗੀ ਇਹਨਾਂ ਦੀ। ਨੀ ਮਾਂ, ਇੱਥੇ ਹੀ ਕਰੀ ਜਾਨੀ ਐ?
ਕੁੜੇ ਭਾਈ ਕੀ ਕਰਨਾ ਸੀ, ਤੇ ਉਹ ਭਾਈ ਚਟਨੀ ਕੁੱਟੀ ਜਾਂਦੀ ਆ ਰਾਜਵੀਰ, ਤੇ ਤੂੰ ਕਿੱਧਰੋਂ ਆਈ ਆ ਭਾਈ?
ਮੈਂ ਤਾਂ ਤਾਏ ਕੇ ਸਬਜ਼ੀ ਦੇਖਣ ਗਈ ਸੀ, ਉਹ ਕਹਿੰਦੀਆਂ ਹਜੇ ਬਣੀ ਜਾਂਦੀ ਐ, ਮੈਂ ਤੇਰੇ ਵਾਸਤੇ ਕੌਲੀ ਲਿਆ ਦੂੰਗੀ।
ਨਾ ਫਿਰ ਮੇਰੇ ਵਾਸਤੇ ਭਾਈ ਕੌਲੀ ਲਿਆ ਦੇਂਗੀ, ਤੇ ਤੁਸੀਂ ਕੀ ਕਰੋਗੀਆਂ?
ਅਸੀਂ ਤਾਂ ਫਿਰ ਉਹ ਗੰਢਿਆਂ ਦੀ ਚਟਣੀ ਕੁੱਟਦੀ ਐ, ਚਟਣੀ ਨਹੀਂ ਖਾ ਲਾਂਗੇ ਹੁਣ, ਜਿਹੜੇ ਕਾਸੇ ਨਾਲ ਖਵਾਊ ਖਾਣੀ ਤਾਂ ਪਊ, ਢਿੱਡ ਤਾਂ ਭਰਨੀ ਪਊ।
ਚਟਨੀ ਤਾਂ ਭਾਈ ਕੋਈ ਲੰਘਦੀ ਨਹੀਂ ਤੁਹਾਡੇ, ਉਹੀ ਗੱਲ ਮੰਗੂ। ਤੇ ਕਿਹੜੀ ਮੈਂ ਭਾਈ ਗੋਭੀ ਲੈ ਕੇ ਧਰ ਕੇ ਗਈ ਆ ਦੋ ਕਿੱਲੋ ਪੱਕੀ, ਤੇ ਉਹ ਕਿੱਧਰ ਗਈ?
ਦੇਖ ਹੁਣ ਉਹੀ ਗੱਲ, ਲੜੀ ਤਾਂ ਹੈ ਨਾ ਉਹਦੇ ਨਾਲ, ਨਵੀਂ ਨਵੇਲੀ ਵਿਚਾਰੀ ਨੂੰ ਇੰਨੀ ਸੂਹ ਨੀ, ਹੌਲੀ ਹੌਲੀ ਚੱਜ ਆ ਜਾਊਗਾ ਆਪਣੇ ਘਰ ਦਾ। ਆ ਬਾਹਰ ਛੱਡ ਤਾਂ ਖੁੱਲਾ ਤੇ ਪਤਾ ਨਹੀਂ ਇੱਧਰ ਦੀ ਆ ਗਿਆ ਤਾਏ ਕੀ ਮੈਂਸ, ਉਹ ਤਾਂ ਮੈਂਸ ਖਾ ਗਈ ਗੋਭੀ।
ਮੈਂ ਸਿਖਾ ਗਈ ਗੋਭੀ?
ਹਾਂ ਆਹੋ,
ਨਾ ਆਏ ਫਿਰ ਪਤਾ ਨਹੀਂ ਲੱਗਿਆ ਭਾਈ ਸਾਨੂੰ ਵੀ ਮੈਂ ਸਿਖਾ ਗਈ ਗੋਭੀ। ਮੈਂ ਫਿਰਦੀ ਆਪਾਂ ਨੂੰ ਆ ਤਾਂ ਦੀਂਦੀ ਐਡੀ ਵੱਡੀ ਮੈਂ ਤਾਂ।
ਮੈਂ ਕਿੱਥੇ ਸੀ ਕਨੇ, ਮੈਂ ਤਾਂ ਬਾਹਰ ਨੂੰ ਬਾਕੀ ਤੂੰ ਵੀ ਮੰਗ ਰਹੇ ਉੱਡ ਗਈ ਗੋਭੀ ਧਰ ਕੇ। ਨਾ ਜਦੋਂ ਤੈਨੂੰ ਪਤਾ ਹੈ ਵੀ ਉਹ ਨਵੀਂ ਨਵੇਲੀ ਹੈ, ਇੰਨੀ ਹਲੇ ਉਹਨੂੰ ਸੂਹ ਨੀ, ਤੂੰ ਗੋਭੀ ਆਪ ਚੀਰ ਕੇ ਨੀ ਧਰ ਕੇ ਸ- ਚੀਰ ਕੇ ਦੇ ਜਾਂਦੀ ਉਹਨੂੰ, ਲੈ ਪਈ ਸਬਜ਼ੀ ਬਣਾ ਲੈ।
ਚੀਰ ਕੇ ਮੈਂ ਤਾਂ ਫੇਰ ਭਾਈ ਲੈ ਕੇ ਗੋਭੀ ਇੱਥੇ ਧਰ ਗਈ, ਤੇ ਤੂੰ ਤਾਂ ਘਰੇ ਹੈਗੀ ਸੀ, ਮਗਰੇ ਮੇਰੇ ਤੂੰ ਵਗ ਜਾਂਦੀ ਆ, ਕਦੋਂ ਮੈਂ ਤੈਨੂੰ ਛੱਡ ਕੇ ਗਈ ਆ ਭਾਈ ਨਵੀਂ ਨਵੇਲੀ ਆ ਹਜੇ ਉਹਨੂੰ ਭੇਤ ਨਹੀਂ ਕੰਮਾਂ ਦਾ, ਤੇ ਤੂੰ ਕਿਉਂ ਗਈ?
ਮੈਂ ਕਿੱਥੇ, ਤੂੰ ਮੈਨੂੰ ਕਿੱਥੇ ਛੱਡ ਕੇ ਗਈ ਆਂ? ਮੈਨੂੰ ਦੇਖਿਆ ਤਾਂ ਘਰੇ ਫਿਰਦੀ ਨੂੰ, ਤਾਂ ਐਂ ਕਰ ਲੈ ਵੀ ਅੰਦਰ ਕਮਰੇ 'ਚ ਬੈਠੀ ਹੂੰ, ਮੈਂ ਤਾਂ ਤੇਰੇ ਨੂੰ ਪਹਿਲਾਂ ਨਹੀਂ ਗਈ ਚਾਚੇ ਘਰੇ।
ਮੈਂ ਕਿਹਾ ਤੂੰ ਅੰਦਰ ਬੈਠੇ ਕਿਤੇ ਕੋਈ ਕੰਮ ਕਰੀ ਜਾਨੀ ਹੈਗੀ, ਮੈਂ ਕਿਹਾ ਤੇਰੇ ਭਲੇ ਤੇਰੇ ਭੁਲੇਖੇ ਮੈਂ ਬਾਗੀ, ਜੇ ਮੈਨੂੰ ਆਏ ਪਤਾ ਹੁੰਦਾ ਵੀ ਤੂੰ ਤੇਰੇ ਤਾਏ ਕੇ ਗਈਆਂ, ਮੈਂ ਜਾਂਦੀ ਨਹੀਂ ਸੀ।
ਨਾ ਨਾ, ਮੈਂ ਕਿੱਥੇ ਸੀ ਅੰਦਰ? ਹਾਂ, ਮੈਂ ਤਾਂ ਚਾਚੇ ਕੇ ਗਈ ਸੀ, ਤਾਏ ਕੇ ਤਾਂ ਮੈਂ ਹੁਣ ਜਾ ਕੇ ਆਈ ਆਂ। ਸਬਜ਼ੀ ਨੂੰ ਕਹਿ ਕੇ ਹਰ ਕੇ ਐ ਕਿਹਾ ਉਹਨਾਂ ਨੂੰ, ਦੱਸ ਨਾ ਦੇਈ, ਮੈਂ ਤੈਨੂੰ ਨਾ ਗਾਹਾਂ ਨਾਲ ਗੱਲ ਕਰਦੀ ਵੀ ਸਾਡੀ ਤਾਂ ਨਾ ਰਾਜਵੀਰ ਗੋਭੀ ਦੀ ਸਬਜ਼ੀ ਨਹੀਂ ਖਾਂਦੀ, ਉਹਦੇ ਖਾਤਰ ਲੈਣ ਆਈਆਂਗੀ। ਮੈਂ ਕਿਹਾ ਉਹ ਘੱਟ ਪਸੰਦ ਕਰਦੀ ਏ, ਹੁਣ ਕਿਸੇ ਨੂੰ ਕੀ ਕਹੀਏ।
ਬੂ ਆਏ ਆਖਣਗੇ ਵੀ ਆਪਣੇ ਨਵੀਂ ਬਹੂ ਆ, ਸਬਜ਼ੀ ਆਪਣੇ ਲੈ ਲੈ ਕਬਲੀਆਂ ਭਰਾ ਭਰਾ ਜਾਂਦੀਆਂ ਨੇ, ਉਹ ਚਟਣੀ ਰਗੜੀ ਜਾਂਦੀ।
ਚੱਲ ਕੋਈ ਨੀ,
ਕਿਤੇ ਤਾਂ ਮੈਨੂੰ ਕਹਿ ਦਿੰਦੀ ਆ ਬਸਾਰ ਪਾ ਦਿਆਂ ਇਹ ਚ, ਕਿਤੇ ਕਹਿ ਦਿੰਦੀ ਆ ਮਸਾਲਾ ਪਾ ਦਿਆਂ। ਹੁਣ ਤਾਂ ਚਟਣੀ ਵੀ ਨਹੀਂ ਕੁੱਟਣੀ ਆਉਂਦੀ ਰਾ ਕੁੜੇ ਹਰਪ੍ਰੀਤ, ਕੀ ਕਰਾਂਗੇ?
ਕੋਈ ਨੀ, ਮੈਂ ਹੌਲੀ ਹੌਲੀ ਸਾਰੇ ਕੰਮ ਸਿੱਖ ਲੂਗੀ। ਮੈਂ ਤੈਨੂੰ ਦੱਸਾਂ, ਮੁੰਡਾ ਬੈਠਾ ਫੌਜ 'ਚ, ਜੇ ਕਿਤੇ ਉਹਨੂੰ ਫੋਨ ਕਰਤਾ ਨਾ ਇਹਨੇ ਵੀ ਬੇਬੇ ਤਾਂ ਮੇਰੇ ਨਾਲ ਲੜਦੀ ਐ, ਉਹ ਉਹਦੀ ਕਹਿ ਦੂਗਾ ਵੀ ਆਦੇ ਪਿੰਡ ਵਗ ਜਾ। ਤੈਨੂੰ ਪਤਾ ਹੀ ਆ ਆਪਣੇ ਮੁੰਡੇ ਦੇ ਸੁਭਾਅ ਦਾ।
ਤੈਨੂੰ ਤਾਂ ਭਾਈ ਕੀ ਵਗ ਜਾ, ਪੰਜ ਦਿਨ ਤਾਂ ਹੁਣ ਤੈਨੂੰ ਬੈਠੀ ਨੂੰ ਹੋ ਗਏ, ਕਦੋਂ ਇਹਨੂੰ ਉਹਦੇ ਦਾ ਨਹੀਂ ਪਤਾ ਲੱਗਿਆ ਕੰਮ ਦਾ, ਹੁਣ ਐਡੂ ਬਾਅਦ ਪਤਾ ਕੀ ਲੱਗੂ, ਮੈਨੂੰ ਤਾਂ ਲੱਗਦਾ ਨਹੀਂ।
ਹਾਂ, ਚੱਲ ਕੋਈ ਨੀ, ਹੌਲੀ ਹੌਲੀ ਸਿੱਖ ਲੂਗੀ। ਇਹ ਪੜ੍ਹੀ ਲਿਖੀ ਐ, ਇਹਨੂੰ ਕੰਮ ਦਾ ਕਿਸੇ ਦਾ ਚੱਜ ਹੀ ਨਹੀਂ। ਇਹ ਤਾਂ ਗਲਤੀ ਤੇ ਇਹਦੀ ਮਾਂ ਦੀ ਐ ਜਿਹੜੀ ਨੇ ਇਹਨੂੰ ਕੁਛ ਸਿਖਾ ਕੇ ਨਹੀਂ ਭੇਜਿਆ। ਹੁਣ ਇਹਦਾ ਕੀ ਕਸੂਰ ਐ ਉਹਦੇ 'ਚ?
ਕਸੂਰ ਤਾਂ ਨਹੀਂ ਭਾਈ।
ਫੇਰ
ਮੈਂ ਪੁੱਛਿਆ, ਮੈਂ ਕਿਹਾ ਤੂੰ ਉੱਥੇ ਕਿਤੇ ਚਟਨੀ ਬਣਾਈ ਨਹੀਂ? ਕਹਿੰਦੀ ਨਾ ਵੀ ਮੈਂ ਤਾਂ ਬਣਾਈ ਨਹੀਂ। ਮੈਂ ਕਿਹਾ ਤੂੰ ਸਬਜ਼ੀ ਧਰੀ ਨਹੀਂ? ਨਾ, ਕਹਿੰਦੀ ਮੈਂ ਤਾਂ ਧਰੀ ਨਹੀਂ। ਮੈਂ ਕਿਹਾ ਦਾਲ 'ਚ ਸਬਜ਼ੀ 'ਚ ਪੈਂਦਾ ਹੁੰਦਾ ਮਸਾਲਾ ਤੇ ਬਸਾਰ ਤਾਂ।
ਫਿਰ ਇਹ ਪੜ੍ਹਦੀ ਸੀ, ਮੈਂ ਤੈਨੂੰ ਦੱਸੀ ਤਾਂ ਜਾਨੀ ਆ, ਇਹ ਤਾਂ ਉਹ ਚ ਰਹੀ ਆ, ਹੋਸਟਲਾਂ ਚ ਰਹੀ ਆ, ਉੱਥੇ ਪੜ੍ਹੀ ਐ, ਉੱਥੇ ਮੁੱਲ ਦੇ ਟੀਪਨ ਆਉਂਦੇ ਸੀ, ਲੈ ਕੇ ਖਾ ਲੈਂਦੀਆਂ ਸੀ। ਇਹਨੂੰ ਕੀ ਚੱਜ ਚੀਜ਼ਾਂ ਬਣਾਉਣ ਦਾ?
ਮੈਂ ਆਖਿਆ, ਮੈਂ ਕਿਹਾ ਸੁੱਕੀ ਸੁੱਕੀ, ਮੈਂ ਕਿਹਾ ਗੋਭੀ, ਮੈਂ ਤਾਂ ਮੈਂ ਕਿਹਾ ਵੀ ਆਏ ਹੋ ਗਿਆ ਵੀ ਸੁੱਕੀ ਸੁੱਕੀ ਸਬਜ਼ੀ ਬਣਾਊ, ਮੈਂ ਤਾਂ ਜਾ ਕੇ ਰੋਟੀ ਖਾਣੀ ਆ।
ਕੋਈ ਨੀ,
ਆਦੀ ਤੈਨੂੰ ਸੁੱਕੀ ਸੁੱਕੀ ਚਟਨੀ ਬਣਾ ਕੇ ਦੇਊਂ, ਲੈ ਲੈ ਬੁਲਾ ਲਾ।
ਕੋਈ ਗੱਲ ਨੀ, ਤਾਏ ਕਹਿੰਦੇ ਸੁੱਕੀਆਂ ਗਾਜਰਾਂ ਮਟਰ ਬਣਾਏ ਆ, ਉਹਦੇ ਨਾਲ ਖਾ ਲਈ ਤੂੰ, ਤੂੰ ਨਾ ਖਾਈ ਚਟਣੀ। ਉਹ ਤਾਂ ਚਟਣੀ ਤਾਂ ਉਹੀ ਕੁੱਟਣ ਲੱਗੀ। ਮੈਂ ਕਿਹਾ ਚੱਲ ਜੇ ਨਾ ਮਿਲੀ ਸਬਜ਼ੀ ਚਟਣੀ ਨਾਲ ਖਾ ਤਾਂ ਲਵਾਂਗੇ, ਨਹੀਂ ਤੜਕੇ ਖਾ ਲਾਂਗੇ। ਉਹ ਤਾਂ ਕਹਿੰਦੀ ਮੈਂ ਤਾਂ ਚੌਲ ਬਣਾਉਣੀ ਆ ਆਪਣੇ ਖਾਤਰ।
ਚੱਲ ਫੇਰ ਭਾਈ ਹੁਣ ਚੌਲ ਬਣਾ ਲੈਣ ਦੇ, ਹੁਣ ਉਹੀ ਗੱਲ ਵਾਂਗੂ ਸੌਂਕਣ ਨਾਲੇ ਮੈਨੂੰ ਕਚਿਆ ਕਚਿਆਈ ਆਉਂਦੀ ਨਵੀਂ ਨਵੀਂ ਆਏ ਆਖੂਗੀ ਲੈ ਮੈਨੂੰ ਚਟਨੀ ਕੁੱਟ ਕੁੱਟ ਕੇ ਰੋਟੀਆਂ ਖਵਾਉਂਦੇ ਨੇ।
ਹਾਂ, ਦੇਖ ਫਿਰ ਹੁਣ ਫਿਰ ਆਪਣਾ ਕੀ ਕਸੂਰ ਹੈ ਉਹਦੇ ਚ? ਨਾ ਤਾਂ ਇਹ ਗੱਲ ਤੇਰੀ ਗਲਤੀ ਹੈ, ਨਾ ਮੇਰੀ, ਨਾ ਹੀ ਗਲਤੀ ਉਹਦੀ ਹੈ। ਉਹ ਤਾਂ ਗਲਤੀ ਤਾਂ ਹੁਣ ਮੈਂਸ ਦੀ ਹੈ ਜਿਹੜੀ ਗੋਭੀ ਖਾ ਗਈ ਆ ਕੇ, ਮੈਂਸ ਨੂੰ ਵੀ ਸਵਾਦ ਪੈ ਗਿਆ ਗੋਭੀ ਦਾ।
ਸਵਾਦ ਤਾਂ ਪਏਗਾ। ਹੁਣ ਇਹਨੂੰ ਨਹੀਂ ਆਇਆ ਉੜੀ ਵੀ ਸੇਕੜਾ ਆਪਣੇ ਮੂੰਗੀ ਮਸਰੀ ਪਈ ਆ ਜੀ ਢੋਲੀ ਭਰੀ, ਮੈਂ ਮੂੰਗੀ ਮਸਰੀ ਧਰ ਲਾਂ, ਉਹ ਤਾਂ ਚੱਕ ਕੇ ਕੁੰਡਾ ਖੜ ਗਈ ਚਟਨੀ ਨੂੰ।
ਹਾਂ, ਦੇਖ ਮਾਂ, ਹਜੇ ਨਵੀਂ ਨਵੇਲੀ ਹੈ, ਹਜੇ ਉਹਨੂੰ ਘਰ ਦਾ ਕੀ ਪਤਾ ਵੀ ਆਪਣੀ ਚੀਜ਼ ਕਿੱਥੇ ਕੀ ਪਈ ਹੈ। ਇੰਨੀ ਕੁ ਤਾਂ ਭਾਈ ਮਾੜੀ ਮੋਟੀ ਤੂੰ ਮੱਤ ਦਿਆ ਕਰ ਉਹਨੂੰ, ਕੋਲੇ ਰਿਹਾ ਕਰ ਵੀ ਪੁੱਤਾ ਜਾ ਸਬਜ਼ੀ ਬਣਾ ਲਾ, ਅੱਜ ਆ ਮੈਂ ਤੈਨੂੰ ਚੀਰ ਕੇ ਦਿੰਨੀ ਆ। ਜੇ ਤੂੰ ਚੀਰ ਕੇ ਦੇ ਦਾਂਦੀ, ਤੈਨੂੰ ਕੀ ਲੋੜ ਸੀ ਧਰਨ ਸਾਰ ਤੂੰ ਘਨੌਲੀ ਤੇ ਸਿੱਟ ਕੇ ਪੁੱਠੀ ਉੱਡ ਜਾਣੀ ਆ, ਪੁੱਠੀ ਉੱਡ ਜਾਣੀ ਆ। ਹੁਣ ਤਾਂ ਮੈਂ ਆ ਘਰੇ, ਤੇ ਜਦੋਂ ਮੈਂ ਬਾਗੀ ਫਿਰ ਵੀ ਤੂੰ ਹੀ ਕਰਿਆ ਕਰੇਂਗੀ ਇਹਦੇ ਨਾਲ।
ਨਾ ਫੇਰ ਨਹੀਂ ਮੈਂ ਜਾਂਦੀ, ਹੁਣ ਤਾਂ ਮੈਂ ਤੇਰੇ ਸਾਰੇ ਨਾਲ ਮੈਂ ਵਗ ਜਾਂਦੀ ਆ। ਕਦੋਂ ਤੂੰ ਵਗ ਗਈ ਫੇਰ ਤਾਂ ਨਾ ਮੈਂ ਇਹਨੂੰ ਜਮਾ ਤਿਆਰ ਕਰਕੇ ਸਬਜ਼ੀ ਫੇਰ ਹੱਥ 'ਚ ਫੜਾਇਆ ਕਰੂੰਗੀ।
ਚੱਲ ਕੋਈ ਨੀ, ਤੂੰ ਐ ਨਾ ਕੋਲੇ ਖੜ ਕੇ ਉਹਨੂੰ ਦੱਸ ਦਿਆ ਕਰ। ਮੈਂ ਤੈਨੂੰ ਦੱਸਾਂ, ਮੇਰਾ ਤਾਂ ਆਪ ਸਿਰ ਦੁਖਣ ਲੱਗਿਆ ਪਿਆ, ਮੈਂ ਤਾਂ ਮਿੰਟ ਜਾ ਕੇ ਆਰਾਮ ਕਰਦੀ ਆ। ਐ ਕਰ, ਰੋਟੀ ਬਣਵਾ ਦੇ ਉਹਦੇ ਨਾਲ, ਹੀ ਨਹੀਂ ਪਤਾ ਕੋਈ ਗੱਲ ਫੇਰ ਫੇਰ ਮਿੱਠੀਆਂ ਰੋਟੀਆਂ ਵਾਂਗੂ ਆਟੇ 'ਚ ਮਣ ਪੱਕਾ ਪਾਣੀ ਪਾਈ ਬੈਠੇ ਹੋਏ, ਢਿੱਲਾ ਕਰੀ ਬੈਠੇ ਹੋਏ, ਆਟਾ ਨਹੀਂ ਗੁੰਨਣਾ ਆਉਂਦਾ, ਲੈ ਢਿੱਲਾ ਕਰ ਲੈਂਦੀ ਐ।
ਚਲ ਕੋਈ ਨਾ, ਫਿਰ ਚਟਨੀ ਤਾਂ ਹੁਣ ਉਹ ਬਣਾਈ ਜਾਂਦੀ ਆ, ਆਟਾ ਮੈਂ ਗੁੰਨ ਦਿੰਦੀ ਆ, ਗੈਸ ਲਾ ਲਾਂਗੇ ਚਾਰ ਰੋਟੀਆਂ।
ਹਾਂ, ਹੋਰ ਹੁਣ ਮੈਂ ਤੜਕੇ ਤਾਂ ਹੁਣ ਉਹਨੂੰ ਸੁੱਕਾ ਆਟਾ ਪਾ ਕੇ ਕਰੜਾ ਕਰਕੇ ਦੇਤਾ ਸੀ, ਤੂੰ ਤਾਂ ਜਮਾ ਹੱਥ ਨਹੀਂ ਲਾਉਂਦੀ। ਮੇਰੀ ਮਾਂ ਨੂੰ ਤਾਂ ਐ ਹੋਇਆ ਪਿਆ ਵੀ ਕੇਰਾ ਨਵੀਂ ਨੂੰਹ ਆ ਗਈ ਮੇਰੀ, ਆਪੇ ਰਸੋਈ ਸਾਂਭੇ ਨਾ ਸਾਂਭੇ, ਛੱਡ ਕੇ ਉੱਡ ਜਾਂਦੀ ਐ, ਮੇਰਾ ਮੱਥਾ ਮਰਵਾਈ ਨੇ। ਹੁਣ ਮੈਂ ਕਿੰਨਾ ਕੁ ਚਿਰ ਉਹਨੂੰ ਦੱਸੂਗੀ ਵਿਚਾਰੀ ਨੂੰ ਵੀ ਚੱਲ ਕੀ ਗੱਲ ਐ, ਕੋਈ ਨਹੀਂ, ਦਸ ਵੀਹ ਦਿਨਾਂ ਚ ਆਪੇ ਕੰਮ ਸਿੱਖ ਲੂਗੀ। ਜੇ ਕਿਤੇ ਇਹ ਕੰਮ ਨਾ ਸਿੱਖੀ ਨਾ, ਇਹ ਤਾਂ ਦੋਨੇ ਸੱਸ ਨੂੰਹਾਂ ਲੜਨ ਹੀ ਲੱਗ ਜਾਣਗੀਆਂ।
ਉਹ ਬਹਾਨੇ ਨਾਲ ਨਾ ਜੀ ਗੱਡੀ ਲੈ ਕੇ ਜਾਵਾਂਗੇ, ਊਂ ਤਾਂ ਲੋਟ ਨਹੀਂ ਆਉਂਦਾ। ਜਿਵੇਂ ਮੋਟਰਸਾਈਕਲ ਤੇ ਆਉਂਦਾ, ਮੋਟਰਸਾਈਕਲ ਤੇ ਹੀ ਮੈਨੂੰ ਮੁੜਨਾ ਪੈਂਦਾ।
ਉਹ ਗੱਡੀ ਤਾਂ ਬਾਲੀ ਵਧੀਆ, ਕਈ ਦਿਨ ਰੱਖਾਂਗੇ ਇਹਨੂੰ ਤਾਂ, ਬਹਾਨੇ ਨਾਲ ਲਿਜਾਵਾਂਗੇ, ਐ ਨਹੀਂ ਗੱਲ ਲੋਟ ਆਉਂਦੀ। ਉਹ ਅੱਜ ਕੋਈ ਘਰ ਹੀ ਨਹੀਂ ਦੀਦਾ ਇਹਨਾਂ ਦਾ। ਲੈ ਵਿਚਾਰੀ ਆ ਤਾਂ ਰਾਜਵੀਰ ਬੈਠੀ ਐ।
ਬਾਈ ਤੂੰ ਅੱਜ ਫੇਰ ਆ ਗਿਆ?
ਉਹ ਰਾਜਵੀਰ ਮੇਰੀ ਗੱਲ ਸੁਣ, ਉਹ ਮੈਂ ਤਾਂ ਹੁਣ ਹਰਪ੍ਰੀਤ ਨੂੰ ਲੈਣ ਆਇਆ, ਲੈ ਤਾਂ ਆਰਾਮ ਨਾਲ ਇੱਥੇ ਹੀ ਬਹਿ ਗਈ ਆ ਕੇ।
ਅੱਜ ਝੋਲੇ ਚ ਕੀ ਲਿਆਏ, ਕੇਲੇ?
ਉਹ ਭੈਣੇ ਇਹ ਤਾਂ ਕੇਲੇ ਲਿਆਂਦੇ ਨੇ, ਉਹ ਮੈਂ ਤਾਂ ਨਾ ਬੱਸ ਤੇ ਆਇਆ,
ਅੱਛਾ, ਲੈ ਵਧੀਆ, ਕੇਲੇ ਤਾਂ ਖਾ ਲਾਂਗੇ ਨਾ ਆਪਾਂ।
ਕੇਲੇ ਤਾਂ ਖਾ ਲਿਓ। ਉਹ ਮੈਂ ਤਾਂ ਬੱਸ ਤੇ ਆਇਆਗਾ, ਤੁਹਾਡੇ ਲਈ ਗੱਡੀ ਲੈ ਕੇ ਜਾਊਂਗਾ।
ਬੱਸ ਤੇ ਆਇਆ? ਚੱਲ ਬੱਸ ਤੇ ਆਇਆ ਤਾਂ ਠੀਕ ਆ ਨਾ, ਗੱਡੀ ਕਾਹਤੋਂ ਲੈ ਕੇ ਜਾਏਗਾ?
ਉਹ ਉਹ ਲੈ ਚਾਰ ਦਿਨ ਮੈਂ ਗੱਡੀ ਰੱਖ ਲੂੰਗਾ ਉੱਥੇ, ਉਹ ਮੈਂ ਵੀ ਟੌਰ ਬਣਾ ਲੂੰ ਵੀ ਮੇਰੇ ਸਹੁਰਿਆਂ ਕੋਲੇ ਗੱਡੀ ਐ।
ਲੈ ਗੱਡੀ ਨਾ ਕਿਤੇ ਹੋਰ ਕੁਛ, ਗੱਡੀ ਗੁੱਡੀ ਨਹੀਂ ਅਸੀਂ ਦਿੰਦੇ ਹੈਗੇ। ਤੂੰ ਤਾਂ ਸਕ੍ਰੈਚ ਪਾ ਲਿਆ ਮਹਿੰਗਾ, ਦੇਖ ਕਿੱਡੀ ਸੋਹਣੀ ਗੱਡੀ ਹੈਗੀ, ਸਾਰੀ ਖਰਾਬ ਕਰ ਲਿਆਏਗਾ।
ਉਹ ਭੈਣੇ ਜੇ ਤੁਹਾਡੀ ਗੱਡੀ ਸੋਹਣੀ ਐ ਤਾਂ ਹੀ ਲੈਣ ਆਇਆ ਮੈਂ, ਤੂੰ ਤਾਂ ਸੁੱਖ ਨਾਲ ਨਾ ਜਵਾਬ ਦੇ।
ਮੇਰੀ ਗੱਲ ਸੁਣ ਬਈ, ਤੂੰ ਪਰੌਂਠੇ ਖਾਣੇ ਆ ਖਾ ਲਾ, ਚਾਹ ਤਾਂ ਪਰ ਇਸ ਵੇਲੇ ਕਿਹੜੀ ਪੀਵੇਂਗਾ? ਜਿਹੜਾ ਕੁਛ ਖਾਣਾ ਪੀਣਾ ਖਾ ਪੀ ਲਾ, ਪਰ ਗੱਡੀ ਨਹੀਂ ਅਸੀਂ ਦਿੰਦੇ ਹੈਗੇ। ਗੱਡੀ ਤਾਂ ਮੇਰੇ ਪੇਕਿਆਂ ਦੀ ਆ, ਨਾਲੇ ਜਦੋਂ ਤੈਨੂੰ ਪਤਾ ਮੇਰਾ ਵਿਆਹ ਕਰਿਆ ਸੀ, ਮੇਰੀ ਮਾਂ ਨੇ ਕਹਿ ਕੇ ਭੇਜਿਆ ਸੀਗਾ ਵੀ ਜੇ ਗੱਡੀ ਗੁੱਡੀ ਕੋਈ ਮੰਗਣ ਆਵੇ ਨਾ, ਤੇਰੀ ਸੱਸ ਦੇ ਮੂਹਰੇ ਹੋ ਕੇ ਦਵਾ ਦਵ ਜਵਾਬ ਦੇ ਦੀ ਵੀ ਮੇਰੇ ਪੇਕਿਆਂ ਦੀ ਗੱਡੀ ਐ, ਐਵੇਂ ਲੋਕ ਖਰਾਬ ਕਰ ਦੇਣਗੇ।
ਭੈਣੇ ਮੈਂ ਤਾਂ ਤੇਰਾ ਭਰਾ, ਮੈਨੂੰ ਤਾਂ ਤੂੰ ਗੱਡੀ ਦੇਂਗੀ ਤਾਂ ਕਿਸੇ ਬਗਾਨੇ ਨੂੰ ਨਹੀਂ ਗੱਡੀ ਦੇਣੀ।
ਲੈ ਤੂੰ ਕੀ ਮੇਰਾ ਸਕਾ ਭਰਾ ਹੈਗਾ? ਮੈਂ ਤਾਂ ਆਪਣੇ ਸਕੇ ਭਰਾ ਨੂੰ ਵੀ ਨਹੀਂ ਗੱਡੀ ਦਿੰਦੀ ਹੈਗੀ।
ਉਹ ਲੈ ਮੈਂ ਤਾਂ ਸਕਿਆ ਨਾ ਵੀ ਬਾਲਾ, ਗੱਡੀ ਤਾਂ ਭੈਣੇ ਮੈਂ ਜ਼ੋਰ ਨਾਲ ਲੈ ਕੇ ਜਾਊਂਗਾ। ਨਾਲੇ ਜਿਹੜੇ ਤੂੰ ਪਰੌਠੇ ਬਣਾਉਣੀ ਹੈ ਨਾ ਤਾਂ ਬਾਲੇ ਵਧੀਆ ਬਣਾਉਣੀ ਹੈ।
ਹਾਂ।
ਉਹ ਮੈਂ ਤਾਂ ਤੇਰੇ ਪਰੌਠੇ ਖਾਣ ਆਇਆ।
ਅੱਛਾ, ਪਰੌਂਠੇ ਤਾਂ ਮੈਂ ਬਣਾਉਂਗੀ ਅੱਜ, ਚਟਣੀ ਪਾ ਕੇ ਬਣਾਵਾਂਗੇ ਅੱਜ, ਨਾਲੇ ਅਸੀਂ ਬਣਾਵਾਂਗੇ ਚੌਲ।
ਹਾਂ। ਚਟ ਚਟਣੀ ਪਾ ਕੇ ਕੀ ਗੱਲ?
ਤੇ ਹੋਰ ਹੁਣ
ਉਹਲੇ ਤੂੰ ਬਾਲੇ ਵਧੀਆ ਆਲੂ ਵਾਲੇ ਪਰੌਠੇ ਬਣਾਏ ਸੀਗੇ, ਚਟਣੀ ਪਾਈ ਕੀ ਗੱਲ?
ਤੈਨੂੰ ਦੱਸਿਆ ਤਾਂ ਸੀਗਾ ਵੀ ਮੈਂ ਨਹੀਂ ਬਣਾਏ, ਉਹ ਤਾਂ ਹਰਪ੍ਰੀਤ ਨੇ ਬਣਾਏ ਸੀ, ਗੱਪ ਮਾਰਦੀ ਸੀ ਜਾਣ ਕੇ।
ਉਹ ਲੈ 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 ਹਰਪ੍ਰੀਤ ਇਹ ਜੇ ਕਿੱਥੇ ਬਣਾਉਣ ਜਾਣਦੀ ਐ ਪਰੌਠੇ? ਆ ਤੂੰ ਹੀ ਬਣਾਏ ਸੀ, ਤੈਨੂੰ ਆਏ ਐ ਵੀ ਮੇਰਾ ਭਰਾ ਕਿਤੇ ਦੁਬਾਰੇ ਨਾ ਮੈਥੋਂ ਪਰੌਠੇ ਬਣਵਾ ਲੇ।
ਮੈਨੂੰ ਤਾਂ ਕੁਝ ਵੀ ਨਹੀਂ ਬਣਾਉਣਾ ਆਉਂਦਾ, ਹਰਪ੍ਰੀਤ ਨੇ ਬਣਾਏ ਸੀ ਪਰੌਂਠੇ ਤਾਂ।
ਬਣਾਉਣਾ ਨਹੀਂ ਆਉਂਦਾ?
ਤੇ ਹੋਰ ਹੁਣ
ਨਾ ਨਾ ਨਾ, ਤੂੰ ਤਾਂ ਝੂਠ ਬੋਲਦੀ ਐ, ਤਾਂ ਸਾਰਾ ਕੁਝ ਵਧੀਆ ਬਣਾਉਣੀ ਐ।
ਝੂਠ ਨਹੀਂ ਮੈਂ ਬੋਲਦੀ, ਮੈਂ ਤਾਂ ਸੱਚ ਬੋਲਦੀ ਆ। ਬੇਬੇ ਲਈ ਸੀ ਗੋਭੀ, ਬੇਬੇ ਨੇ ਗੋਭੀ ਲਿਆ ਕੇ ਪ- ਮੈਨੂੰ ਫੜਾਤੀ, ਇੱਥੇ ਧਰਤੀ ਤਾਏ ਕੀ ਮੈਂ ਆ ਗਈ, ਸਾਰੀ ਗੋਭੀ ਖਾ ਗਈ।
ਉਹ ਤੇਰਾ ਭਲਾ ਹੋ ਜੇ ਨਾ, ਫਿਰ ਹੁਣ ਦਾਲ ਸਬਜ਼ੀ ਕਾਦੀ ਬਣਾਉਂਗੇ?
ਤੇ ਹੋਰ ਹੁਣ ਤੇ ਫਿਰ ਹੁਣ ਤਾਂ ਹੀ ਤਾਂ ਚਟਣੀ ਕੁੱਟੀ ਜਾਂਦੇ ਆ, ਜੇ ਸਬਜ਼ੀ ਹੁੰਦੀ ਫਿਰ ਸਬਜ਼ੀ ਨਾ ਬਣਾ ਲੈਂਦੇ।
ਲੈ ਲੈ ਲੈ, ਸ਼ਾਮ ਨੂੰ ਕੋਈ ਚਟਣੀ ਨਹੀਂ ਚੱਲਦੀ, ਸਵੇਰੇ ਸੂਰੇ ਤਾਂ ਚੱਲ ਜਾਂਦੀ ਐ। ਉਹ ਮੇਰੇ ਵਾਸਤੇ ਮਟਰ ਪਨੀਰ ਬਣਾਓ।
ਤੇ ਫਿਰ ਤੂੰ ਮਟਰ ਪਨੀਰ ਲੈ ਕੇ ਆਉਣਾ ਸੀ।
ਅੱਛਾ ਮੈਂ ਲੈ ਕੇ ਆਉਣਾ ਸੀਗਾ ਹੈ।
ਤੇ ਹੋਰ ਹੁਣ ਅਸੀਂ ਕਿੱਥੋਂ ਲੈ ਕੇ ਅੱਗੇ?
ਭੈਣੇ ਤੂੰ ਕਿਹੜੀਆਂ, ਰਾਜਵੀਰ ਤੋਂ ਸਿਆਣੀ ਬਣੀ ਐ, ਪੜ੍ਹੀ ਲਿਖੀ ਐ, ਤੂੰ ਕਿਹੜੀਆਂ ਗੱਲਾਂ ਕਰੀ ਜਾਂਦੀ ਐ? ਉਹ ਮੈਨੂੰ ਐਂ ਦੱਸ ਵੀ ਹਰਪ੍ਰੀਤ ਕਿੱਥੇ ਐ?
ਹਰਪ੍ਰੀਤ ਤਾਂ ਨਾ ਹਾਉ ਬੈਠੀ ਅੰਦਰ ਬੈੱਡਾਂ ਤੇ।
ਅੱਛਾ ਅੱਛਾ, ਆਰਾਮ ਨਾਲ ਬੈੱਡਾਂ ਤੇ ਚੜੀ ਬੈਠੀ ਐ।
ਹਾਂ।
ਕੋਈ ਨਹੀਂ ਭੈਣੇ, ਮੈਂ ਹੀ ਕਰਦਾ ਉਹਦੇ ਨਾਲ ਜਾ ਕੇ ਗੱਲ।
ਜਾ ਵਗ ਜਾ, ਮੈਂ ਇੰਨੇ ਚਟਣੀ ਕੁੱਟਦੀ ਆ। ਲੈ ਹੁਣ ਇਹ ਇੱਕ ਚਮਚਾ ਵੱਧ ਚਟਣੀ ਦਾ ਹੋਰ ਬਣਾਉਣਾ ਪਊਗਾ। ਹੁਣ ਇਹ ਵੀ ਆ ਗਿਆ, ਲੈ ਮੈਨੂੰ ਕਹਿੰਦਾ ਮੈਂ ਤੇਰਾ ਭਰਾ ਸਕਾ ਸਕਾ ਭਰਾ ਜਾਣ ਕੇ ਕਹਿੰਦਾ ਗੱਡੀ ਦਾ ਮਾਰਾ, ਹੋਰ ਨਾ ਕਿਤੇ ਗੱਡੀ ਦੇ ਦਾਂ ਤੈਨੂੰ ਮੈਂ। ਇੰਨੀ ਕਮਲੀ ਵੀ ਨਹੀਂ ਹੈਗੀ ਜਿੰਨੀ ਸਮਝਦੇ ਆ ਮੈਨੂੰ।
ਲੈ ਲੈਣ ਵੀ ਆ ਖੜਾ, ਮੈਂ ਤਾਂ ਹਲੇ ਪੰਜ ਦਿਨ ਹੋਰ ਲਾਉਣੇ ਸੀਗੇ ਨਾ, ਤੂੰ ਲੈਣ ਵੀ ਆ ਗਿਆ।
ਉਹ ਹਰਪ੍ਰੀਤ
ਤੈਨੂੰ ਮੈਂ ਫੋਨ, ਮੈਂ ਕਿਹੜਾ ਤੈਨੂੰ ਸੱਦਿਆ ਫੋਨ ਕਰਕੇ?
ਤੂੰ ਮਾੜਾ ਮੋਟਾ ਅਕਲ ਨੂੰ ਹੱਥ ਮਾਰ, ਤੂੰ ਇੱਥੇ ਹੀ ਬਹਿ ਗਈ।
ਹਾਂ,
ਉਹ ਨਾਲੇ ਮੈਂ ਤਾਂ ਬੱਸ ਤੇ ਆਇਆ, ਮੋਟਰਸਾਈਕਲ ਹੀ ਲੈ ਕੇ ਆਇਆ। ਉਹ ਤੇਰੇ ਪਿੱਕਣ ਲਈ ਗੱਡੀ ਲੈ ਕੇ ਜਾਊਂਗਾ ਗੱਡੀ।
ਗੱਡੀ? ਗੱਡੀ ਕੀ ਕਰਾਉਣੀ ਆਪਾਂ?
ਉਹ ਚਾਰ ਦਿਨ ਝੂਟੇ ਲੈ ਲਾਂਗੇ, ਸਹੁਰਿਆਂ ਵਾਲੀ ਗੱਡੀ ਐ, ਮਾੜੀ ਮੋਟੀ ਆਪਾਂ ਵੀ ਟੌਰ ਬਣਾ ਲਾਂਗੇ।
ਅੱਛਾ, ਤੈਨੂੰ ਆਏ ਆ ਵੀ ਆਪਾਂ ਸਾਰੀਆਂ ਰਿਸ਼ਤੇਦਾਰੀਆਂ 'ਚ ਜਾ ਆਵਾਂਗੇ।
ਹਾਂ, ਤੂੰ ਸਮਝ ਗਈ ਗੱਲ।
ਅੱਛਾ ਚਲੋ, ਉਹ ਤਾਂ ਲੈ ਚੱਲਾਂਗੇ, ਕੋਈ ਨਹੀਂ। ਗੱਡੀ ਤੇ ਉਹੀ ਗੱਲ ਆ, ਆਪਣਾ ਨੀ ਜ਼ੋਰ ਹੋਊਗਾ, ਹੋਰ ਕਿਹਦਾ ਹੋਊ ਗੱਡੀ ਤੇ?
ਆਪਾਂ ਤਾਂ ਜ਼ੋਰ ਨਾਲ ਲੈ ਕੇ ਜਾਵਾਂਗੇ। ਉਹ ਭੈਣ ਤਾਂ ਰਾਜਵੀਰ ਜਵਾਬ ਦਿੰਦੀ ਸੀ ਗੱਡੀ ਤੋਂ ਮੈਨੂੰ।
ਲੈ ਉਹ ਵਿਚਾਰੀ, ਉਹ ਤਾਂ ਇੰਨੀ ਹੁਸ਼ਿਆਰ ਨਹੀਂ ਹੈਗੀ, ਭੋਲੀ ਜੀ ਹੈ, ਉਹਨੂੰ ਪਤਾ ਨਹੀਂ ਲੱਗਦਾ ਵੀ ਕਿਸੇ ਨੂੰ ਕੀ ਕਹਿਣਾ ਹੈ।
ਉਹ ਸੱਚਮੁੱਚ ਹੀ ਭੋਲੀ ਹੈ ਕਿ ਬਣੀ ਹੋਈ ਹੈ ਇਹ?
ਨਹੀਂ ਹੈ ਹੀ ਭੋਲੀ ਹੈ ਤਾਂ ਪੜ੍ਹੀ ਲਿਖੀ, ਦਿਮਾਗ ਤਾਂ ਬਥੇਰਾ ਹੈ। ਗੱਲ ਕਰ, ਹਜੇ ਇਹਨੂੰ ਨਾ ਨਵੀਂ ਨਵੀਂ ਆਈ ਹੈ, ਇਹਨੂੰ ਐ ਨਹੀਂ ਪਤਾ ਵੀ ਸਹੁਰੇ ਪੇਕਿਆਂ 'ਚ ਕੀ ਫਰਕ ਹੁੰਦਾ ਹੈ। ਜਿਵੇਂ ਘਰੇ ਬੋਲਦੀ ਸੀ ਉਵੇਂ ਬੋਲੀ ਜਾਂਦੀ ਹੈ।
ਹਾਂ, ਉਹ ਸੱਚੀ ਜੀ ਲੱਗਦੀ ਹੈ ਮੈਨੂੰ ਵੀ ਝੂਠ ਤਾਂ ਨਹੀਂ ਬੋਲਦੀ, ਸੱਚੀ ਗੱਲ ਦੱਸ ਦਿੰਦੀ ਹੈ।
ਹਾਂ, ਝੂਠ ਨਹੀਂ ਬੋਲਦੀ, ਜਿਹੜੀ ਜਿਹੜੀ ਗੱਲ ਮਨ 'ਚ ਹੁੰਦੀ ਉਹੀ ਕੱਢ ਦਿੰਦੀ ਹੈ।
ਉਹ ਮੈਨੂੰ ਤਾਂ ਨਾ ਹੋਰ ਗੱਲ ਦੱਸੀ, ਕਹਿੰਦੀ ਆਪਾਂ ਤਾਂ ਚਟਣੀ ਬਣਾਵਾਂਗੇ ਅੱਜ, ਤੇ ਗੋਭੀ ਤਾਂ ਕਹਿੰਦੀ ਕਿ ਤਾਈ ਕੀ ਮੱਝ ਖਾ ਗਈ।
ਕੀ ਆ ਦੀ? ਬੂ ਮੈਂ ਮਰ ਜਾ, ਤੇਰੇ ਕੋਲੇ ਵੀ ਦੱਸਤਾ।
ਹੋਰ ਮੈਨੂੰ ਕਹਿੰਦੀ ਬਾਈ ਮੈਂ ਚਟਣੀ ਬਣਾਉਣੀ ਬਾਹਲੀ ਸਵਾਦ ਲੈ, ਮੈਂ ਸ਼ਾਮ ਨੂੰ ਵੀ ਤਾਂ ਚਟਣੀ ਖਾਧੀ ਆ, ਮੈਂ ਨਹੀਂ ਚਟਣੀ ਚੁਟਣੀ ਖਾਂਦਾ। ਮੈਂ ਕਿਹਾ
ਇਹਦਾ ਕੀ ਬਣੂਗਾ? ਇਹ ਤਾਂ ਰੋਜ਼ ਸੱਸ ਨੂੰਹਾਂ ਲੜਿਆ ਕਰਨਗੀਆਂ। ਇਹ ਤਾਂ ਜਿਹੜੀ ਕੋਈ ਗੱਲ ਹੋਇਆ ਕਰੂਗੀ, ਇਹ ਤਾਂ ਆਂਢ ਗੁਆਂਢ ਦੀਆਂ ਨੂੰ ਜਾ ਕੇ ਬਾਹਰ ਕੇ ਦੱਸਿਆ ਆਇਆ ਕਰੂਗੀ, ਬੇਬੇ ਇਹਦੇ ਨਾਲ ਲੜੀ ਜਾਇਆ ਕਰੂਗੀ। ਮੈਂ ਤੇ ਇਹਦੀ ਮਾਰੀ ਬੈਠੀ ਆ ਵੀ ਇਹਨੂੰ ਮਾੜਾ ਮੋਟਾ ਬੱਲ ਸਿਖਾ ਜਾ।
ਉਹ ਤੈਨੂੰ ਮੈਂ ਇਹ ਸੱਚੀ ਗੱਲ ਦੱਸਾਂ, ਗੁੱਸਾ ਤਾਂ ਨਹੀਂ ਮੰਨਦੀ ਤੂੰ?
ਨਾ ਨਾ,
ਉਹ ਜਿਹੜੀ ਵੱਡੀ ਗੱਡੀ ਦਿੱਤੀ ਹੈ ਨਾ ਤੇਰੇ ਭਰਾ ਨੂੰ, ਤੇਰੀ ਭਰਜਾਈ ਮੈਨੂੰ ਤਾਂ ਮੋਟੇ ਦਿਮਾਗ ਦੀ ਲੱਗਦੀ ਏ, ਕਮਲੀ ਲੱਗਦੀ ਏ ਮੈਨੂੰ ਤਾਂ ਇਹ।
ਗੱਲਾਂ ਕਿਹੜੀਆਂ ਕਰਦਾ ਐ? ਕਿਵੇਂ ਕਹਿੰਦੇ ਮੇਰੀ ਭਰਜਾਈ ਨੂੰ ਮੋਟੇ ਦਿਮਾਗ ਦੀ?
ਉਹ ਲੈ ਉਹਦੇ ਦੇਖ ਲੈ, ਪਰੌਠੇ ਬਣਾਉਂਦੀ ਸੀ, ਕਹਿੰਦੀ ਸੀ ਮਿੱਠੇ ਰੋਟੀ ਉਹਨੇ ਪਾਣੀ ਵਾਲਾ ਪਾ ਕੇ ਦੇਗੀ ਆਟੇ 'ਚ, ਤੇ ਅੱਜ ਦੇਖ ਲੈ ਗੋਭੀ ਖਵਾਤੀ ਏ। ਪਰੌਠੇ ਮੈਨੂੰ ਦੱਸਿਆ, ਕਹਿੰਦੀ ਹਰਪ੍ਰੀਤ ਨੇ ਬਣਾਏ ਸੀ, ਮੈਂ ਨਹੀਂ ਬਣਾਏ। ਸੱਚੀ ਗੱਲ ਦੱਸੀ ਹੈ ਮੈਨੂੰ ਉਹਨੇ ਸਾਰੀ।
ਉਹ ਸੱਚ ਤਾਂ ਫਿਰ ਉਹ ਭੋਲੀ ਐ ਵਿਚਾਰੀ, ਤਾਂ ਬੋਲ ਦਿੰਦੀ ਐ, ਸਿੱਧੀ ਸੁੱਧੀ ਨਹੀਂ ਹੈਗੀ ਨੇ।
ਉਹ ਭੋਲੀ ਭਾਲੀ ਨਹੀਂ ਹੈਗੀ, ਸਿੱਧਰੀ ਐ ਸਿੱਧਰੀ, ਤਾਂ ਹੀ ਵੱਡੀ ਕਰ ਦਿੱਤੀ ਐ।
ਚੱਲ ਤੂੰ ਜਾ ਅੰਦਰ, ਮੈਂ ਲਿਆਉਣੀ ਆ ਚਾਹ ਪਾਣੀ ਬਣਾ ਕੇ। ਉਹ ਮੈਂ ਮਰ ਜਾ, ਮੈਨੂੰ ਤਾਂ ਸੱਚੀ ਲੱਗਦਾ ਵੀ ਇਹਦਾ ਦਿਮਾਗ ਘੱਟ ਹੈ, ਤਾਂ ਹੀ ਤਾਂ ਇਹਦੇ ਪੇਕਿਆਂ ਨੇ ਐਡੀ ਗੱਡੀ ਦਿੱਤੀ ਹੈਗੀ। ਉਹੀ ਗੱਲ ਆ, ਮੈਂ ਵੀ ਆਖਿਆ ਐਡੀ ਗੱਡੀ ਕਿਵੇਂ ਦੇਤੀ ਇਹਨੂੰ? ਆਪਾਂ ਤਾਂ ਕੋਈ ਮੰਗ ਹੀ ਨਹੀਂ ਸੀ ਮੰਗੀ, ਆਪਾਂ ਤਾਂ ਜਮਾਂ ਐ ਆਖਿਆ ਸੀ ਭਈ ਅਸੀਂ ਤਾਂ ਦੋ ਲੀੜੇ ਪਾ ਕੇ ਕੁੜੀ ਨੂੰ ਚੁੰਨੀ ਚੜਾਵੇ ਕਰਕੇ ਲੈ ਜਾਵਾਂਗੇ। ਉਹ ਕਹਿੰਦੇ ਭਈ ਅਸੀਂ ਤਾਂ ਗੱਡੀ ਦੇਵਾਂਗੇ ਕੁੜੀ ਨੂੰ। ਵਾਹ, ਹੁਣ ਦਿਮਾਗ 'ਚ ਆਉਂਦੀਆਂ ਗੱਲਾਂ ਇਹਦੇ ਆਖੇ ਤੋਂ ਵੀ ਇਹਦਾ ਤਾਂ ਦਿਮਾਗ ਮੋਟਾ ਹੈ। ਜੇ ਮੇਰੀ ਮਾਂ ਨੂੰ ਪਤਾ ਲੱਗਾ ਨਾ ਮੇਰੀ ਨੂੰਹ ਮੋਟੇ ਦਿਮਾਗ ਦੀ ਹੈ, ਇਹ ਦੋਨੇ ਉਹੀ ਗੱਲ। ਬੇਬੇ ਦਾ ਤਾਂ ਇਹ ਨਹੀਂ ਪਤਾ ਕਹਦੇ ਭਈ ਛੱਡ ਦਿਆਂਗੇ। ਚੱਲ ਕੋਈ ਨਹੀਂ, ਮੇਰੇ ਭਰਾ ਦਾ ਘਰ ਵੱਜ ਗਿਆ, ਮੋਟੇ ਮੋਟੇ ਦਿਮਾਗ ਦੀ, ਆਪੇ ਸਿਆਣੀ ਹੋ ਜੂਗੀ, ਦਵਾਈ ਦਵਾ ਲਾਂਗੇ।